ਮੈਂ ਪੂਰੇ ਸ਼ਹਿਰ ਵੱਲੋਂ ਮਹਾਰਾਜ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਉਹ ਗੰਗਾ ਨਗਰ ਤੋਂ ਵਿਸ਼ੇਸ਼ ਤੌਰ ਤੇ ਆ ਕੇ ਸਾਡੇ ਇੱਥੇ ਜਿਹੜੀ ਗੁਰੂ ਪੂਜਾ ਕਰਦੇ ਨੇ।
ਇੱਕ ਅਪੀਲ ਹੀ ਹੈ, ਜਿਵੇਂ ਕਿ ਕਿਹਾ ਜਾਂਦਾ, ਪੰਜਾਬੀ ਦੀ ਕਹਾਵਤ ਹੈ, ਗੁਰੂ ਬਿਨਾ ਗਤ ਨਹੀਂ, ਸ਼ਾਹ ਬਿਨਾ ਪਤ ਨਹੀਂ।
ਸਾਡੇ ਸਮਾਣੇ ਦੀ print media, digital media, social media, ਸਾਡੇ ਜਿੰਨੇ ਵੀ ਜਿੰਨੀ ਪੱਤਰਕਾਰ ਵੀਰ ਨੇ ਸੋਸ਼ਲ ਮੀਡੀਆ ਦੇ, ਪ੍ਰਿੰਟ ਮੀਡੀਆ ਦੇ, ਉਹਨਾਂ ਸਾਰਿਆਂ ਦਾ ਮੈਂ ਬਹੁਤ ਧੰਨਵਾਦ। ਜੈਕਾਰੇ ਮਹਾਰਾਜ ਕੀ ਜੈ, ਗੰਗਾ ਨਗਰ ਮਹਾਰਾਜ ਕੀ ਜੈ।
ਹਾਂਜੀ, ਅੱਜ ਤੁਸੀਂ ਕੀ ਕਹੋਗੇ? ਅੱਜ ਗੁਰੂ ਪੂਰਨਿਮਾ ਦਿਵਸ ਅਗਰਵਾਲ ਧਰਮਸ਼ਾਲਾ ਦੇ ਪ੍ਰਾਂਗਣ ਵਿੱਚ ਮਨਾਇਆ।
ਸਭ ਤੋਂ ਪਹਿਲਾਂ ਤਾਂ ਮੈਂ ਪੂਰੇ ਸ਼ਹਿਰ ਨਿਵਾਸੀਆਂ ਨੂੰ ਗੁਰਪੂਰਨਿਮਾ ਮਹਾਉਤਸਵ ਦੀ ਬਹੁਤ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਸਾਡੇ samana ਸ਼ਹਿਰ ਨਿਵਾਸੀਆਂ ਲਈ ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਪਰਮ ਪੂਜਯ ਪਰਮਹੰਸ ਸਵਾਮੀ ਬ੍ਰਹਮਦੇਵ ਜੀ ਮਹਾਰਾਜ ਸ਼੍ਰੀ ਗੰਗਾ ਨਗਰ ਤੋਂ ਵਿਸ਼ੇਸ਼ ਤੌਰ ਤੇ samana ਵਾਸੀਆਂ ਦੇ ਉੱਪਰ ਕਿਰਪਾ ਕਰਨ ਲਈ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡੇ samana ਸ਼ਹਿਰ 'ਚ ਪਹੁੰਚੇ ਨੇ। ਮੈਂ ਪੂਰੇ ਸ਼ਹਿਰ ਵੱਲੋਂ ਮਹਾਰਾਜ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਉਹ ਗੰਗਾ ਨਗਰ ਤੋਂ ਵਿਸ਼ੇਸ਼ ਤੌਰ ਤੇ ਆ ਕੇ ਸਾਡੇ ਇੱਥੇ ਜਿਹੜੀ ਗੁਰੂ ਪੂਜਾ ਕਰਦੇ ਨੇ। ਪੂਰੇ ਪੰਜਾਬ ਤੋਂ ਭਗਤ ਜਨ ਇੱਥੇ ਪੂਜਾ ਕਰਨ ਆਉਂਦੇ ਨੇ ਤੇ ਜਗਦੰਬਾ ਆਸ਼ਰਮ ਕਮੇਟੀ, ਜਿਸ ਦੇ ਸਾਡੇ ਪ੍ਰਧਾਨ ਬਾਊ ਰਜਿੰਦਰ ਜੀ ਜੇਜੀ ਤੇ ਸਰਪ੍ਰਸਤ ਸ੍ਰੀ ਕਪੂਰਚੰਦ ਬੰਸਲ ਔਰ ਰਮੇਸ਼ ਬੰ- ਆਪਣੇ ਗਰਗ ਜੀ ਨੇ, ਉਹਨਾਂ ਦੀ ਰਹਿਨਮਾਈ ਦੇ ਵਿੱਚ ਇਹ ਜਗਦੰਬਾ ਆਸ਼ਰਮ ਕਮੇਟੀ samana ਨਿਵਾਸੀਆਂ ਦੇ ਸਹਿਯੋਗ ਨਾਲ ਗੁਰਪੂਰਨਿਮਾ ਦਾ ਮਹਾ ਉਤਸਵ ਹਰ ਸਾਲ ਮਨਾਉਂਦੀ ਹੈ। ਇਸ ਦਿਨ ਭਗਵਾਨ ਵਿਆਸ ਜੀ ਦੀ ਪੂਜਾ ਕੀਤੀ ਜਾਂਦੀ ਹੈ ਤੇ ਅਸੀਂ ਬਹੁਤ ਖੁਸ਼ਕਿਸਮਤ ਹਾਂ ਕਿ ਜਿੱਥੇ ਅਸੀਂ ਗੁਰਪੂਰਨਿਮਾ ਦੀ ਆਸ਼ੀਰਵਾਦ ਲੈ ਰਹੇ ਗੁਰੂ ਮਹਾਰਾਜ ਤੋਂ, ਉੱਥੇ ਸਾਨੂੰ ਆਪਣਾ ਅੱਜ ਵਿਆਸ ਪੂਜਾ ਕਰਨ ਦਾ ਮੌਕਾ ਵੀ ਮਿਲ ਰਿਹਾ ਹੈ। ਇਸ ਮੌਕੇ ਤੇ ਸੰਗਤਾਂ ਦੇ ਲਈ ਵਿਸ਼ੇਸ਼ ਤੌਰ ਤੇ ਜਗਦੰਬਾ ਆਸ਼ਰਮ ਕਮੇਟੀ ਵੱਲੋਂ ਇੱਕ ਭੰਡਾਰਾ ਲਗਾਇਆ ਗਿਆ ਹੈ ਤੇ ਜਿਸ ਦੇ ਵਿੱਚ ਭੰਡਾਰੇ ਦਾ ਜਾਣੀ ਪ੍ਰਸ਼ਾਦ। ਤੇ ਅੱਜ ਮੈਂ ਧੰਨਵਾਦ ਕਰਾਂਗਾ ਭਾਰਤ ਵਿਕਾਸ ਪ੍ਰੀਸ਼ਦ samana ਦਾ ਵੀ, ਜਿਨ੍ਹਾਂ ਨੇ ਅੱਜ ਇਸ ਪੂਰਨਿਮਾ ਦੇ ਮੌ- ਮੌਕੇ ਤੇ ਵਿਸ਼ੇਸ਼ ਤੌਰ ਤੇ ਤੁਲਸੀ ਵਿਤਰਨ ਦਾ ਪ੍ਰੋਗਰਾਮ ਰੱਖਿਆ ਹੈ। ਮੈਂ ਉਹਨਾਂ ਦੀ ਪੂਰੀ ਟੀਮ ਨੂੰ ਵਧਾਈ ਦਿੰਦਾ। ਬੋਲ ਸਾਚੇ ਦਰਬਾਰ ਕੀ ਜੈ, ਸਤਿਗੁਰੂ ਦੇਵ ਮਹਾਰਾਜ ਕੀ ਜੈ। ਤੇ ਸਾਡੇ ਸਮਾਣੇ ਦੀ print media, digital media, social media, ਸਾਡੇ ਜਿੰਨੇ ਵੀ ਜਿੰਨੀ ਪੱਤਰਕਾਰ ਵੀਰ ਨੇ ਸੋਸ਼ਲ ਮੀਡੀਆ ਦੇ, ਪ੍ਰਿੰਟ ਮੀਡੀਆ ਦੇ, ਉਹਨਾਂ ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਉਹ ਹਰ ਸਮੇਂ ਸਾਡੇ ਜਗਦੰਬਾ ਆਸ਼ਰਮ ਨਾਲ ਮਹਾਰਾਜ ਸ਼੍ਰੀ ਦਾ ਆਸ਼ੀਰਵਾਦ ਪ੍ਰਾਪਤ ਕਰਕੇ ਉਹਨਾਂ ਦੇ ਨਾਲ ਹਰ ਖਬਰ, ਹਰ ਵੀਡੀਓ ਨੂੰ, ਹਰ ਉਸ ਨੂੰ ਜਾਣੀ ਜਨ ਜਨ ਚ ਪਹੁੰਚਾਉਂਦੇ ਨੇ ਤੇ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਜੈ ਸ਼੍ਰੀ ਰਾਮ।
ਦੇਖੋ, ਸੁਨੇਹਾ ਤਾਂ ਨਹੀਂ, ਮੇਰੀ ਤਾਂ ਇੱਕ ਅਪੀਲ ਹੀ ਹੈ। ਜਿਵੇਂ ਕਿ ਕਿਹਾ ਜਾਂਦਾ, ਪੰਜਾਬੀ ਦੀ ਕਹਾਵਤ ਹੈ, ਗੁਰੂ ਬਿਨਾਂ ਗਤ ਨਹੀਂ, ਸ਼ਾਹ ਬਿਨਾਂ ਪਤ ਨਹੀਂ। ਮਤਲਬ ਗੁਰੂ ਬਿਨਾਂ ਗਤੀ ਨਹੀਂ ਹੁੰਦੀ ਹੈਗੀ, ਕਿਉਂਕਿ ਦੇਖੋ, ਆਪਾਂ ਰਾ- ਭਗਵਾਨ ਨੂੰ ਮੰਨਦੇ ਆ, ਮੰਨਣਾ ਕਿਵੇਂ ਹੈ ਇਹ ਗੁਰੂ ਜੀ ਦੱਸਦੇ ਆ। ਰਾਹ ਜਿਹੜਾ ਮਤਲਬ ਮੋਕਸ਼ ਦਾ ਰਾਹ ਹੈ, ਉਹ ਗੁਰੂ ਜੀ ਦਿਖਾਉਂਦੇ ਆ। ਤਾਂ ਅਸੀਂ ਸਾਰੇ ਜਣੇ ਜਗਦੰਬਾ ਆਸ਼ਰਮ ਵੱਲੋਂ ਪਹਿਲਾਂ ਤਾਂ ਅੱਜ ਗੁਰੂ ਪੂਰਨਿਮਾ ਤੇ ਸਾਰਿਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਆ ਤੇ ਜਿੰਨੇ ਵੀ ਗੁਰੂ ਸਾਹਿਬਾਨ ਨੇ ਉਹਨਾਂ ਦੇ ਚਰਨਾਂ ਦੇ ਵਿੱਚ ਸ਼ਤ ਸ਼ਤ ਨਮਨ ਕਰਦੇ ਆ ਤੇ ਅਰਦਾਸ ਕਰਦੇ ਆ ਕਿ ਜਿਹੜੇ ਇਹ ਸਾਡੀ ਦੁਨੀਆ, ਇਹਦੇ ਵਿੱਚ ਸੁੱਖ ਸ਼ਾਂਤੀ ਬਣੀ ਰਹੇ ਤੇ ਲੋਕਾਂ ਨੂੰ ਜਿਹੜੇ ਇਹਨਾਂ ਦੇ ਭਟਕੇ ਹੋਏ ਨੇ ਉਹਨਾਂ ਨੂੰ ਰਾ- ਮ- ਉਹਨੂੰ ਮਾਰਗਦਰਸ਼ਕ ਬਣਨ ਸਾਡੇ ਜਿੰਨੇ ਵੀ ਗੁਰੂ ਸਾਹਿਬਾਨ ਨੇ।
ਸਮਾਣੇ ਦੇ ਲੋਕ ਆਉਂਦੇ।
ਤੁਸੀਂ ਆਪਾਂ ਪਿੱਛੇ ਦੇਖਿਆ ਹੈ ਵੀ ਸਮਾਣੇ ਦੇ ਵਿੱਚ ਕਾਫੀ ਵੱਡੇ ਦੋ ਤਿੰਨ ਇਹੋ ਜਿਹੇ ਇੰਸੀਡੈਂਟ ਹੋਏ ਨੇ ਜਿਹੜੇ ਕਿ ਅਸਹਿ ਤੇ ਅਕਹਿ ਨੇ, ਤੇ ਮੈਂ ਉਹਨਾਂ ਦੀ ਮਤਲਬ ਆਤਮਿਕ ਸ਼ਾਂਤੀ ਲਈ ਗੁਰੂ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਤੇ ਬੇਨਤੀ ਕਰਦਾ ਤੇ ਗੁਰੂ ਜੀ ਦਾ ਸਮਾਣੇ ਨਗਰੀ ਦੇ ਉੱਤੇ ਆਸ਼ੀਰਵਾਦ ਅਤੇ ਉਹਨਾਂ ਦਾ ਸਦਾ ਹੀ ਦਇਆ ਦ੍ਰਿਸ਼ਟੀ ਬਣੀ ਰਹੇ, ਇੰਨੇ ਹੀ ਕਾਮਨਾ ਨਾਲ ਅਸੀਂ ਅੱਜ ਗੁਰੂ ਪੂਰਨਿਮਾ ਤੇ ਸਾਰਿਆਂ ਨੂੰ ਵਧਾਈ ਦਿੰਦੇ ਹਾਂ।